ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬਜ਼ੀਦਪੁਰ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਜਗਸੀਰ ਸਿੰਘ ਉਰਫ ਸਾਬਾ ਨਾਮਕ ਵਿਅਕਤੀ ਨੇ ਘਰੇਲੂ ਵਿਵਾਦ ਤੋਂ ਬਾਅਦ ਆਪਣੀ ਪਤਨੀ ਅਤੇ ਚਾਰ ਸਾਲ ਦੇ ਪੁੱਤਰ ਨੂੰ ਗੋਲੀ ਮਾਰ ਦਿੱਤੀ ਅਤੇ ਬਾਅਦ ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ। ਗੰਭੀਰ ਜ਼ਖਮੀ ਪਤਨੀ ਨਵਨੀਤ ਕੌਰ ਅਤੇ ਪੁੱਤਰ ਵਾਰਸਦੀਪ ਸਿੰਘ ਸਮੇਤ ਤਿੰਨਾਂ ਨੂੰ ਪੁਲਿਸ ਦੇ ਨਜ਼ਦੀਕ ਪਹਿਲਾਂ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਹਾਲਤ ਉਹਨਾਂ ਦੀ ਨਾਜ਼ੁਕ ਹੋਣ ਕਾਰਨ ਉਹਨਾਂ ਨੂੰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਤਿੰਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਗੋਲੀ ਦੀ ਆਵਾਜ਼ ਸੁਣ ਕੇ ਪਿੰਡ ਵਾਸੀ ਮੌਕੇ ਤੇ ਪਹੁੰਚੇ ਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਇਹ ਜਿਹੜਾ ਮਸਲਾ ਹੋਇਆ, ਇਹ ਕਿੱਥੇ ਹੋਇਆ, ਕਿਹੜਾ ਪਿੰਡ ਸੀਗਾ?
ਇਹ ਪਿੰਡ ਵਜੀਦਪੁਰ ਹੈ ਜੀ।
ਅੱਛਾ, ਕੀ ਹੋਇਆ ਕੀ ਹੈ?
ਕੋਈ ਆਪ ਚ ਸੀ ਕੋਈ ਪਰਿਵਾਰ ਦਾ ਮਸਲਾ, ਕੋਈ ਸਮਝ ਨਹੀਂ ਆਈ ਅਜੇ ਤੱਕ। ਸਾਨੂੰ ਵੀ ਪਤਾ ਲੱਗਾ ਫੋਨ ਰਾਹੀਂ ਤੇ ਇੱਥੇ ਅਮਨਦੀਪ ਲਿਆਂਦੇ ਆ ਤੇ ਬੱਚੇ ਨੂੰ ਰੈਫਰ ਇਹਨਾਂ ਨੇ ਲੁਧਿਆਣੇ ਕਰਤਾ ਡੀਐਮਸੀ ਚ।
ਇਹ ਇਹ ਕੀ ਹੋਇਆ ਕੀ ਹੈ? ਗੋਲੀ ਲੱਗੀ?
ਕੋਈ ਗੋਲੀ ਤੇ ਹੀ ਕੋਈ ਗੋਲੀ ਚੱਲੀ ਹੈ ਪਰਿਵਾਰ ਤੋਂ, ਪਤਾ ਨਹੀਂ ਹੁਣ ਸਮਝ ਨਹੀਂ ਆਈ। ਇਹ ਪਰਿਵਾਰ ਤਾਂ ਕਹਿੰਦਾ ਗੋਲੀ ਚੱਲੀ।
ਕਿੰਦੇ ਕਿੰਦੇ ਲੱਗੀ ਹੈ?
ਇੱਕ ਸਾਡੇ ਰਿਸ਼ਤੇਦਾਰ ਚ ਭੂਆ ਸੀ, ਇੱਕ ਫੁੱਫੜ ਸੀ ਤੇ ਇੱਕ ਉਹਨਾਂ ਦਾ ਬੱਚਾ ਸੀ ਛੋਟਾ ਜਿਹਾ, ਬਿਲਕੁਲ ਛੋਟਾ ਜਿਹਾ।
ਕੀ ਕੀ ਨਾਮ ਹੈ ਇਹਨਾਂ ਦੇ?
ਇੱਕ ਦਾ ਨਾਂ ਸਾਹਿਬ ਸਿੰਘ ਸੀ ਤੇ ਦੂਜੇ ਪਰਿਵਾਰ ਦਾ ਨਾਂ ਨਹੀਂ ਮੈਨੂੰ ਪਤਾ ਜੀ।
ਤਾਂ ਹੁਣ ਇਹਨਾਂ ਨੂੰ ਇੱਥੇ ਹਸਪਤਾਲ ਲੈ ਕੇ ਆਂਦਾ ਗਿਆ?
ਹਾਂਜੀ, ਅਮਨਦੀਪ ਲਿਆਂਦਾ ਗਿਆ ਫਿਰੋਜ਼ਪੁਰ।
ਕੋਈ ਕਾਰਨਾਂ ਦਾ ਨਹੀਂ ਪਤਾ ਲੱਗਿਆ?
ਅਜੇ ਕੋਈ ਕਾਰਨਾਂ ਦਾ ਨਹੀਂ ਪਤਾ ਲੱਗਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ, ਮਹਿਮਾ ਪਿੰਡ ਮੇਰਾ ਜੀ।
ਤੁਹਾਡੇ ਰਿਸ਼ਤੇਦਾਰ?
ਹਾਂਜੀ, ਰਿਸ਼ਤੇਦਾਰ ਸੀ।
ਭਰਾ ਸੀਗੇ?
ਦੋ ਭਰਾ ਸੀ।
ਦੋ ਭਰਾ ਨੇ।
ਹਾਂ।
ਤੇ ਇਹ ਵਜੀਦਪੁਰ ਹੀ ਰਹਿੰਦਾ?
ਹਾਂ, ਵਜੀਦਪੁਰ ਰਹਿੰਦੇ ਪਏ।
ਕੋਈ ਕਾਰਨਾਂ ਦਾ ਪਤਾ ਨਹੀਂ ਲੱਗਿਆ ਹਾਲ ਤੱਕ ਕੀ ਕਾਰਨ ਕੀ ਬਣਿਆ?
ਨਹੀਂ, ਹਾਲੇ ਤੱਕ ਕੋਈ ਪਤਾ ਨਹੀਂ।
ਕੀ ਕੰਮ ਕੀ ਕਰਦੇ ਸੀਗੇ ਇਹ?
ਖੇਤੀਬਾੜੀ ਦਾ ਕੰਮ।
ਇਹ ਇਹਨਾਂ ਕਿੰਨ- ਕਿੰਨੇ ਜਣਿਆਂ ਦੀ ਗੋਲੀ ਲੱਗੀ ਹੈ?
ਕਿੰਨਾ ਜਣਾ?
ਕਿੱਥੇ ਲੈ ਕੇ ਆਂਦੇ ਆ?
ਇਹ ਆ ਹਸਪਤਾਲ ਅਮਨਦੀਪ।
ਕਿੰਨੇ ਕਿੱਲੇ ਪੈਲੀ ਹੈਗੀ ਇਹਨਾਂ ਦੀ ਆਪਣੀ?
ਪੈਲੀ ਇਹਨਾਂ ਕੋਲ ਹੈਗੀ ਪੰਦਰਾਂ ਵੀਹ ਕਿੱਲੇ। ਬਹੁਤ ਖੇਤੀ ਤਗੜੀ ਕਰਦੇ ਆ ਜੀ, ਠੇਕੇ ਠੁਕੇ ਲੈ ਕੇ। ਇੱਕ ਭਤੀਜਾ ਨਾ ਬਾਹਰ ਗਿਆ ਤੇ ਆਪ ਮੁੰਡਾ ਖੇਤੀ ਕਰਦਾ। ਇਹਦਾ ਭਰਾ ਦੀ ਮੌਤ ਹੋ ਗਈ ਸੀ, ਉਹਨੂੰ ਕੈਂਸਰ ਹੋ ਗਿਆ ਸੀ।
ਤੁਸੀਂ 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 ਦੱਸਿਆ ਸੀ ਵੀ ਤੁਹਾਨੂੰ ਮਿਲ ਕੇ ਵੀ ਗਏ ਨੇ, ਪਰ ਕੱਲ ਪਰਸੋਂ ਕੋਈ ਉਹਦੇ
ਆਹੋ, ਇਹ ਮਿਲ ਕੇ ਗਿਆ ਮੇਰਾ ਭਰਾ ਇਹਨਾਂ ਕੋਲ, ਇਕੱਠੇ ਰਹੇ ਨੇ। ਇਹਨਾਂ ਦੇ ਘਰ ਦੇ ਵਿੱਚ ਵਿਆਹ ਸੀ ਪੰਡਤਾਂ ਦਾ।
ਖੁਸ਼ਹਾਲ ਮਾਹੌਲ ਹੈ ਘਰ ਵਿੱਚ?
ਐ ਬਿਲਕੁਲ ਸਹੀ ਮਾਹੌਲ ਸੀ, ਆਹ ਤਾਂ ਗੱਲ ਕੋਈ ਨਹੀਂ ਸੀ।
ਕਦੋਂ ਵਿਆਹ ਸੀਗਾ ਇਹਨਾਂ ਦੇ, ਕਿੰਦਾ ਵਿਆਹ ਸੀਗਾ?
ਪੰਜ ਸੱਤ ਦਿਨ ਹੀ ਹੋਏ ਨੇ।
ਹੋ ਗਿਆ ਹੋਇਆ ਕਿ ਹੋਣਾ ਜੀ?
ਮਨਜੀਤ।
ਅ, ਜੀ ਅੱਜ ਇੱਕ ਬਹੁਤ ਅਨਫੋਰਚੂਨੇਟ ਇਨਸੀਡੈਂਟ ਹੋਇਆ ਪਿੰਡ ਵਜੀਦਪੁਰ ਵਿੱਚ। ਸ਼ਾਮ ਤਕਰੀਬਨ ਤਿੰਨ ਵਜੇ ਦੀ ਘਟਨਾ ਹੈ, ਜਿਸ ਵਿੱਚ ਹੁਣ ਤੱਕ ਇਹ ਪਤਾ ਲੱਗਿਆ ਕਿ ਜਗਸੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ, ਜਿਸ ਦੀ ਉਮਰ ਤਕਰੀਬਨ ਪੈਂਤੀ ਸਾਲ ਹੈ। ਉਸਨੇ ਆਪਣੀ ਪਤਨੀ ਨਵਨੀਤ ਕੌਰ, ਆਪਣੇ ਬੇਟਾ ਅ, ਵਿਰਸਾਦੀਪ ਸਿੰਘ ਨੂੰ ਗੋਲੀ ਮਾਰੀ ਹੈ ਤੇ ਆਪਦੇ ਆਪ ਨੂੰ ਵੀ ਗੋਲੀ ਮਾਰ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਵਿੱਚ ਇਸ ਦਾ ਬੇਟਾ, ਜਿਸ ਦੀ ਉਮਰ ਚਾਰ ਸਾਲ ਹੈ, ਉਹਦੇ ਲਿਵਰ ਵਿੱਚ ਗੋਲੀ ਹੈ। ਅ, ਇਸ ਵੇਲੇ ਹੀ is under treatment. ਉਸ ਦੀ ਵਾਈਫ ਤੇ ਉਸ ਦੇ ਆਪਣੇ ਅ, ਸਿਰ ਵਿੱਚ ਗੋਲੀ ਵੱਜੀ ਹੈ ਤੇ ਉਹ ਦੋਵੇਂ ਵੀ ਅੰਡਰ ਟ੍ਰੀਟਮੈਂਟ ਵੈਂਟੀਲੇਟਰ ਤੇ ਨੇ ਤੇ ਹਜੇ ਤੱਕ ਇਸ ਦਾ ਕੁਝ ਕਾਰਨ ਨਹੀਂ ਪਤਾ ਲੱਗ ਪਾਇਆ। ਜਲਦੀ ਜਿਵੇਂ ਅਸੀਂ ਹੋਰ ਡਿਟੇਲ ਸਾਨੂੰ ਮਿਲਦੀਆਂ ਨੇ ਤੇ ਇਹਨਾਂ ਦਾ ਟ੍ਰੀਟਮੈਂਟ ਹੁੰਦਾ ਹੈ, ਉਹ ਡਿਟੇਲਸ ਅਸੀਂ ਸ਼ੇਅਰ ਕਰਾਂਗੇ ਤੇ ਜੋ ਵੀ ਕਾਰਨ ਹੈ ਇਸ ਪਿੱਛੇ, ਉਹਦੇ ਬਾਰੇ ਪਤਾ ਕਰਾਂਗੇ ਜਲਦੀ।
ਸਰ, ਇਹ ਕੀ ਕੰਮ ਕਰਦਾ ਹੈਗਾ ਸੀਗਾ, ਇਹ ਪਤਾ ਲੱਗਿਆ?
ਅ, ਇਹ ਖੇਤੀਬਾੜੀ ਦਾ ਕੰਮ ਕਰਦਾ ਜਗਸੀਰ ਸਿੰਘ।
ਸਰ, ਕੋਈ ਮੈਟਰ ਪਤਾ ਲੱਗਿਆ ਕਿ ਕਿਉਂ ਗੋਲੀ ਮਾਰੀ ਹੈ ਬੱਚੇ ਨੂੰ ਤੇ ਪਤਨੀ ਨੂੰ?
ਹਾਂਜੀ, ਜਿਵੇਂ ਮੈਂ ਦੱਸਿਆ ਕਿ ਇਹਦੇ ਬਾਰੇ ਅਸੀਂ ਅ, ਪਤਾ ਕਰ ਰਹੇ ਹਾਂ। ਜਿੱਦਾਂ ਹੀ ਸਾਨੂੰ ਕੋਈ ਡਿਟੇਲਸ ਮਿਲਦੀਆਂ ਨੇ, ਇਹਨਾਂ ਦਾ ਟ੍ਰੀਟਮੈਂਟ ਹੋਊਗਾ, ਉਸ ਤੋਂ ਬਾਅਦ ਅਸੀਂ ਅ, ਪਤਾ ਕਰਕੇ ਇਸ ਨੂੰ ਸ਼ੇਅਰ ਕਰਾਂਗੇ ਜਲਦੀ।
ਇਹ ਪਰਿਵਾਰ ਦੇ ਵਿੱਚ ਕਿੰਨੇ ਜਣੇ ਹੈਗੇ ਸੀਗੇ?
ਪਰਿਵਾਰ ਦੇ ਵਿੱਚ ਜਦੋਂ ਘਟਨਾ ਹੋਈ ਹੈ, ਉਸ ਵੇਲੇ ਘਰ ਵਿੱਚ ਤਿੰਨ ਜਣੇ ਮੌਜੂਦ ਸੀਗੇ, ਇਸ ਦੀ ਪਤਨੀ ਤੇ ਇਸ ਦਾ ਬੇਟਾ।